ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ U S A Punjab today T V. ਮੈਂ ਹਾਂ ਗੁਰਮੀਤ ਸਿੰਘ ਰਾਜਾ। ਦੇਸ਼ਾਂ ਵਿਦੇਸ਼ਾਂ ਦੀਆਂ ਕੁਝ ਖਾਸ ਖਬਰਾਂ ਦਾ ਬੁਲੇਟਿਨ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ।
रिश्ते स्वर्ग में बनते हैं, लेकिन धरती पर हम उन्हें मिलाते हैं। Marriage Lagan dot com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info at marriage lagan dot com. We cater for U S A, Canada, U K, India and Fiji. For more information, call five one zero, nine four three, eight zero three seven. That is five one zero, nine four three, eight zero three seven.
ਉਧਰ ਰਾਸ਼ਟਰਪਤੀ ਚੋਣਾਂ 'ਚ ਭਾਰਤੀ ਅਮਰੀਕੀ ਨਾਗਰਿਕਾਂ ਦੀ ਭਾਗੀਦਾਰੀ ਵਧਾਉਣ ਦੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈਗੀ ਹੈ। ਵਾਸ਼ਿੰਗਟਨ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਅਮਰੀਕਾ ਵਿੱਚ ਪੰਜ ਨਵੰਬਰ ਨੂੰ ਹੋਣ ਵਾਲੀਆਂ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਹੀ ਭਾਰਤੀ ਭਾਈਚਾਰੇ ਦੇ ਇੱਕ ਸਮੂਹ ਨੇ ਚੋਣਾਂ ਵਿੱਚ ਭਾਰਤੀ ਅਮਰੀਕੀ ਵੋਟਰਾਂ ਦੀ ਭਾਗੀਦਾਰੀ ਵਧਾਉਣ ਲਈ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਗੈਰ ਲਾਭਕਾਰੀ ਸੰਸਥਾ Foundation for India and Indian Diaspora Studies ਨੇ ਇੰਡੋ ਅਮਰੀਕਨ ਵੋਟ ਮੈਟਰਸ ਨਾਲ ਨਾਮ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ। ਸੰਗਠਨ ਵੱਲੋਂ ਮੰਗਲਵਾਰ ਨੂੰ ਜਾਰੀ ਇੱਕ ਬਿਆਨ ਵਿੱਚ ਕਿਹਾ ਗਿਆ ਕਿ ਇਸ ਮੁਹਿੰਮ ਵਿੱਚ ਦੇਸ਼ ਦੇ ਭਵਿੱਖ ਨੂੰ ਸਵਾਰਨ ਵਿੱਚ ਭਾਈਚਾਰਾ ਜੋ ਅਹਿਮ ਭੂਮਿਕਾ ਨਿਭਾ ਰਿਹਾ ਹੈਗਾ, ਉਸ ਨੂੰ ਰੇਖਾਂਕ੍ਰਿਤ ਕੀਤਾ ਗਿਆ ਹੈ। ਐਫ I D S ਨੇ ਕਿਹਾ ਕਿ ਇੱਕ ਫਨ ਸੁਪਨੇ ਅਤੇ ਵੱਧ ਰਹੇ ਪ੍ਰਵਾਸੀ ਭਾਈਚਾਰੇ ਦੇ ਰੂਪ ਵਿੱਚ ਸੰਯੁਕਤ ਰਾਜ ਵਿੱਚ ਲਗਭਗ ਪੰਤਾਲੀ ਲੱਖ ਦੀ ਗਿਣਤੀ ਵਾਲੇ ਭਾਰਤੀ ਅਮਰੀਕੀਆਂ ਕੋਲ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਵਿੱਚ ਮਹੱਤਵਪੂਰਨ ਪ੍ਰਭਾਵ ਪਾਉਣ ਦਾ ਵਿਲੱਖਣ ਮੌਕਾ ਹੈ। Florida, Georgia, Arizona, Virginia, New Jersey ਅਤੇ ਪੈਂਸਿਲਵੇਨੀਆ ਵਰਗੇ ਮਹੱਤਵਪੂਰਨ ਰਾਜਾਂ ਵਿੱਚ ਕੇਂਦਰੀ ਭਾਰਤੀ ਅਮਰੀਕੀ ਵੋਟ ਮਹੱਤਵਪੂਰਨ ਚੋਣਾਂ ਦੇ ਨਤੀਜਿਆਂ ਦੀ ਨਿਰਧਾਰਤ ਕਰਨ ਵਿੱਚ ਨਿਰਧਾਰਕ ਸਾਬਤ ਹੋ ਸਕਦਾ ਹੈ। ਬਿਆਨ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਭਾਰਤੀ ਅਮਰੀਕੀ ਨੂੰ ਵੱਡੇ ਪੱਧਰ 'ਤੇ ਹਿੱਸਾ ਦਾ ਹਿੰਸਾ ਦਾ ਸ਼ਿਕਾਰ ਹੋਣਾ ਪਿਆ ਹੈ। ਨਿਗਰਾਨੀ ਆਗਾਮੀ ਸਰਵੇਖਣ ਘਰੇਲੂ ਅਤੇ ਗਲੋਬਲ ਨੀਤੀ ਮੁੱਦਿਆਂ 'ਤੇ ਅਮਰੀਕਾ ਦੇ ਵਿਚਾਰਾਂ ਨੂੰ ਪ੍ਰਗਟ ਕਰੇਗਾ, ਜੋ ਕਿ ਭਾਈਚਾਰੇ ਲਈ ਮਹੱਤਵਪੂਰਨ ਹੋਣਗੇ।
ਅਮਰੀਕਾ ਤੋਂ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਅਮਰੀਕਾ ਵਿੱਚ ਜਿਉਂਦੇ ਸੜ ਚੁੱਕੇ ਚਾਰ ਭਾਰਤੀ ਨੌਜਵਾਨ। ਜੀ ਹਾਂ, ਟੈਕਸਸ ਦੀ ਖਬਰ ਹੈਗੀ ਆ। ਅਮਰੀਕਾ ਵਿੱਚ ਵਾਪਰੇ ਹੋ ਹੋਲਨਾਕ ਹਾਦਸੇ ਦੌਰਾਨ ਚਾਰ ਭਾਰਤੀ ਜਿਉਂਦੇ ਸੜ ਗਏ ਹਨ। ਟੈਕਸਸ ਸੂਬੇ ਦੀ ਕੋਲੀਨ ਕਾਉਂਟੀ ਵਿੱਚ ਵਾਈਟ ਸਟਰੀਟ ਨੇੜੇ ਕਈ ਗੱਡੀਆਂ ਆਪਸ ਵਿੱਚ ਭਿੜ ਗਈਆਂ ਅਤੇ ਇਹਨਾਂ ਵਿੱਚੋਂ ਇੱਕ ਐਸ ਯੂ ਵੀ ਨੂੰ ਵੀ ਅੱਗ ਲੱਗ ਗਈ। ਭਾਰਤੀ ਨੌਜਵਾਨਾਂ ਦੀ ਸ਼ਨਾਖਤ ਜਿਹੜੀ ਹੈਗੀ ਆ ਆਰੀਅਨ ਰਘੁਨਾਥ, ਦਰਸ਼ਨੀ ਵਾਸੁਦੇਵਨ, ਫਾਰੂਕ ਸ਼ੇਖ ਅਤੇ ਲੋਕੇਸ਼ ਪਲਾਚਾਰਲਾ ਵੱਲੋਂ ਕੀਤੀ ਗਈ ਹੈ। ਆਰੀਅਨ ਰਘੁਨਾਥ ਅਤੇ ਉਸਦੇ ਦੋਸਤ ਫਾਰੂਕ ਸ਼ੇਖ ਆਪਣੇ ਦੋਸਤ ਨੂੰ ਮਿਲ ਕੇ ਡੈਲਸ ਤੋਂ ਵਾਪਸ ਆ ਰਹੇ ਸਨ, ਜਦਕਿ ਲੋਕੇਸ਼ ਆਪਣੀ ਪਤਨੀ ਨੂੰ ਮਿਲਣ ਲਈ ਬੈਂਟਨਵਿਲ ਵੱਲ ਜਾ ਰਿਹਾ ਸੀ। ਦੂਜੇ ਪਾਸੇ ਟੈਕਸਸ ਯੂਨੀਵਰਸਿਟੀ ਤੋਂ ਮਾਸਟਰ ਡਿਗਰੀ ਕਰ ਚੁੱਕੀ ਦਰਸ਼ਨੀ ਵਾਸੁਦੇਵਨ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਬੈਂਟਨਵਿਲ ਜਾ ਰਹੀ ਸੀ। ਚਾਰੇ ਜਣਿਆਂ ਨੇ ਇੱਕ ਕਾਰਪੂਲਿੰਗ ਐਪ ਰਾਹੀਂ ਇਕੱਠਿਆਂ ਸਫ਼ਰ ਕਰਨ ਦਾ ਮਨ ਬਣਾਇਆ ਸੀ, ਜਿਸ ਵਿੱਚ ਘੱਟ ਖਰਚਾ ਹੋਣਾ ਸੀ। ਹੈਦਰਾਬਾਦ ਨਾਲ ਸੰਬੰਧਿਤ ਆਰੀਅਨ ਰਘੁਨਾਥ ਭਾਰਤ ਵਿੱਚ ਆਪਣੀ ਇੰਜੀਨੀਅਰਿੰਗ ਦੀ ਡਿਗਰੀ ਮੁਕੰਮਲ ਕਰਨ ਤੋਂ ਬਾਅਦ ਉਚੇਰੀ ਸਿੱਖਿਆ ਲਈ ਅਮਰੀਕਾ ਆਇਆ ਸੀ। ਹਾਦਸਾ ਬਹੁਤ ਦਰਦਨਾਕ ਹੈਗਾ ਗਾ। ਤੁਹਾਨੂੰ ਦੱਸ ਦਈਏ ਕਿ ਦਰਸ਼ਨੀ ਇਹ ਪਰਿਵਾਰ ਦੇ ਜਿਹੜੇ ਹੈਗੇ ਸੀ ਮੈਂਬਰਾਂ ਵੱਲੋਂ ਜਿਹੜੀ ਇਹ ਵੱਡੀ ਜਿਹੜੀ ਹੈਗੀ ਆ ਦੁਖਦਾਈ ਜਿਹੜੀ ਇਹਨਾਂ ਨੇ ਘਟਨਾ ਜਿਹੜੀ ਵਾਪਰੀ ਹੈਗੀ ਇਹਨਾਂ ਦੇ ਨਾਲ। ਇਸ ਹਾਦਸੇ ਦੌਰਾਨ ਘੱਟ ਤੋਂ ਘੱਟ ਪੰਜ ਗੱਡੀਆਂ ਦੀ ਟੱਕਰ ਹੋਈ ਅਤੇ ਇੱਕੋ ਕਾਰ ਇਸ ਵਿੱਚ ਸਵਾਰ ਚਾਰ ਜਣੇ ਦਮ ਤੋੜ ਗਏ। ਤਿੰਨ ਜ਼ਖਮੀਆਂ ਨੂੰ ਇਲਾਜ ਵਾਸਤੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਮੁਤਾਬਕ ਅੱਗ ਇੰਨੀ ਤੇਜ਼ੀ ਨਾਲ ਫੈਲੀ ਕਿ ਐਸ ਯੂ ਵੀ ਵਿੱਚ ਸਵਾਰ ਮੁਸਾਫਰਾਂ ਨੂੰ ਬਾਹਰ ਨਿਕਲਣ ਦਾ ਮੌਕਾ ਹੀ ਨਹੀਂ ਮਿਲ ਸਕਿਆ। ਟੈਕਸਸ ਵਿੱਚ ਹੀ ਵਾਪਰੇ ਇੱਕ ਹੋਰ ਹਾਦਸੇ ਦੌਰਾਨ ਵੈਨ ਪਲਟਣ ਕਰਕੇ ਚਾਰ ਜਣਿਆਂ ਦੀ ਮੌਤ ਹੋ ਗਈ ਤੇ ਦਸ ਲੋਕ ਹੋਰ ਜ਼ਖਮੀ ਹੋ ਗਏ ਨੇ, ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈ। ਟਰੂਡੋ ਦੀ ਸਰਕਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ। ਐਨ ਡੀ ਪੀ ਨੇ ਹਮਾਇਤ ਵਾਪਸ ਲਈ ਸੋਸ਼ਲ ਮੀਡੀਆ ਉੱਤੇ ਪਈਆਂ ਪੋਸਟਾਂ। ਜੀ ਹਾਂ, ਓਟਾਵਾ, ਕੈਨੇਡੀਅਨ ਸਰਕਾਰ ਖਤਰੇ ਵਿੱਚ ਹੈ ਅਤੇ ਜਸਟਿਨ ਟਰੂਡੋ ਨੂੰ ਕਿਸੇ ਵੀ ਸਮੇਂ ਤੱਤਾਂ ਤੋਂ ਸਾਂਭੇ ਕੀਤਾ ਜਾ ਸਕਦਾ ਹੈ, ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈਗਾ। ਸਹਿਯੋਗੀ ਪਾਰਟੀਆਂ ਵੱਲੋਂ ਸਮਰਥਨ ਵਾਪਸ ਲੈਣ ਤੋਂ ਬਾਅਦ ਉਹਨਾਂ ਦੀ ਪਾਰਟੀ ਘੱਟ ਗਿਣਤੀ ਰਹਿ ਗਈ ਹੈ। ਕੈਨੇਡਾ ਵਿੱਚ ਖੱਬੇ ਪੱਖੀ ਪਾਰਟੀ ਐਨ ਡੀ ਪੀ ਦੇ ਮੁਖੀ ਜਗਮੀਤ ਸਿੰਘ ਦੇ ਨੇ ਟਰੂਡੋ ਦੀ ਲਿਬਰਲ ਪਾਰਟੀ ਨਾਲ ਆਪਣਾ ਸਮਝੌਤਾ ਖਤਮ ਕਰ ਦਿੱਤਾ ਹੈ। ਦੋਵੇਂ ਪਾਰਟੀਆਂ ਦੋ ਹਜ਼ਾਰ ਬਾਈ ਤੋਂ ਗੱਠਜੋੜ ਵਿੱਚ ਸਨ ਅਤੇ ਟਰੂਡੋ ਨੇ ਕਈ ਮੌਕਿਆਂ ਤੇ ਜਗਮੀਤ ਸਿੰਘ ਨੂੰ ਆਪਣਾ ਸੱਚਾ ਸਾਥੀ ਦੱਸਿਆ ਸੀ।
ਸਿੰਘ ਦੇ ਅਚਾਨਕ ਸਮਰਥਨ ਵਾਪਸ ਲੈਣ ਨਾਲ ਟਰੂਡੋ ਹੈਰਾਨ ਹੈ। ਐਨ ਡੀ ਪੀ ਦੇ ਇਸ ਕਦਮ ਕਾਰਨ ਟਰੂਡੋ ਦੀ ਸਰਕਾਰ ਕਿਸੇ ਵੀ ਸਮੇਂ ਡਿੱਗ ਸਕਦੀ ਹੈ। ਹਾਲਾਂਕਿ ਟਰੂਡੋ ਨੇ ਭਰੋਸਾ ਜਤਾਇਆ ਹੈ ਕਿ ਉਹ ਕਿਸੇ ਵੀ ਹਾਲਤ ਵਿੱਚ ਆਪਣੀ ਸਰਕਾਰ ਨੂੰ ਡਿੱਗਣ ਨਹੀਂ ਦੇਣਗੇ। ਤੁਹਾਨੂੰ ਦੱਸ ਦਈਏ ਕਿ ਹਾਲ ਹੀ ਵਿੱਚ ਜਾਰੀ ਹੋਏ ਸਰਵੇਖਣਾਂ ਤੋਂ ਪਤਾ ਲੱਗਦਾ ਹੈ ਕਿ ਕੈਨੇਡਾ ਵਿੱਚ ਹੁਣ ਚੋਣਾਂ ਹੁੰਦੀਆਂ ਹਨ ਤਾਂ ਟਰੂਡੋ ਦੀ ਲਿਬਰਲ ਪਾਰਟੀ ਬੁਰੀ ਤਰ੍ਹਾਂ ਹਾਰ ਜਾਵੇਗੀ, ਇਹ ਮੀਡੀਆ ਜਾਣਕਾਰਾਂ ਦਾ ਕਹਿਣਾ ਹੈ। ਸੋ ਸੱਚਖੰਡ ਸ੍ਰੀ ਹਜੂਰ ਸਾਹਿਬ ਨਤਮਸਤਕ ਹੋਏ ਰਾਸ਼ਟਰਪਤੀ ਦ੍ਰੋਪਦੀ ਮੁਰਮੂ। ਨੰਦੇੜ ਸਾਹਿਬ ਤੋਂ ਖਬਰ ਨਿਕਲ ਕੇ ਸਾਹਮਣੇ ਆਈ, ਜਿੱਥੇ ਕਿ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਬੁੱਧਵਾਰ ਨੂੰ ਕੇਂਦਰੀ ਮਹਾਰਾਸ਼ਟਰ ਦੇ ਨੰਦੇੜ ਸਾਹਿਬ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਗੁਰਦੁਆਰਾ ਵਿਖੇ ਮੱਥਾ ਟੇਕਿਆ। ਇਸ ਸੰਬੰਧੀ ਇੱਕ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਦੇ ਅੰਦਰ ਲੰਗਰ ਹਾਲ ਵੀ ਦੇਖਿਆ ਤੇ ਹਜੂਰ ਸਾਹਿਬ ਸਿੱਖਾਂ ਦੇ ਪੰਜ ਪ੍ਰਮੁੱਖ ਧਾਰਮਿਕ ਕੇਂਦਰਾਂ ਵਿੱਚੋਂ ਇੱਕ ਹੈ। ਰਾਸ਼ਟਰਪਤੀ ਦੇ ਨਾਲ ਮਹਾਰਾਸ਼ਟਰ ਦੇ ਰਾਜਪਾਲ ਸੀ ਪੀ ਰਾਧਾ ਕ੍ਰਿਸ਼ਨਨ ਅਤੇ ਉਹਨਾਂ ਦੀ ਬੇਟੀ ਹਿਤੇਸ਼ੀ ਮੁਰਮੂ ਵੀ ਮੌਜੂਦ ਸਨ। ਉਹਨਾਂ ਦਾ ਉਹਨਾਂ ਦਾ ਗੁਰਦੁਆਰਾ ਬੋਰਡ ਦੇ ਮੈਂਬਰਾਂ, ਜ਼ਿਲ੍ਹੇ ਦੇ ਸਮਰਪਿਤ ਮੰਤਰੀ ਗਿਰੀਸ਼ ਮਹਾਜਨ, ਸੀਨੀਅਰ ਅਧਿਕਾਰੀਆਂ ਅਤੇ ਹੋਰਾਂ ਨੇ ਸਵਾਗਤ ਕੀਤਾ। ਅਧਿਕਾਰੀਆਂ ਦਾ ਕਹਿਣਾ ਹੈ ਕਿ ਰਾਸ਼ਟਰਪਤੀ ਨੇ ਬਾਅਦ ਵਿੱਚ ਪ੍ਰਧਾਨ ਮੰਤਰੀ ਸਵੈਨਿਧੀ ਯੋਜਨਾ ਦੇ ਲਾਭਪਾਤਰੀਆਂ ਨਾਲ ਮੁਲਾਕਾਤ ਕੀਤੀ ਅਤੇ ਖਿਡੌਣਿਆਂ ਦੀ ਦੁਕਾਨ ਤੇ ਮਾਲਕ ਕੇਤਨ ਕਲਸਕਰ ਨਾਲ ਅਤੇ ਫਲ ਦੇ ਜੂਸ ਕਾਰੋਬਾਰ ਕਰਨ ਵਾਲੇ ਮਾਲਕ ਸ਼ਮਸ਼ੇਰ ਸਿੰਘ ਰਠੌਰ ਨਾਲ ਵੀ ਗੱਲਬਾਤ ਕੀਤੀ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਕਿ ਜਿੱਥੇ ਕਿ ਪ੍ਰਧਾਨ ਮੰਤਰੀ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਪਹੁੰਚੇ ਸੱਚਖੰਡ ਸ੍ਰੀ ਹਜੂਰ ਸਾਹਿਬ ਦਰਸ਼ਨ ਕਰਨ। ਉਧਰ ਯੂਕੇ ਤੋਂ ਦੁਖਦਾਈ ਖਬਰ ਸਾਹਮਣੇ ਆਈ ਹੈ। ਯੂਕੇ ਦੇ ਵਿੱਚ ਪੰਜਾਬੀ ਬਜ਼ੁਰਗ ਦਾ ਰੋੜੇ ਮਾਰ-ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਲੰਡਨ ਯੂਕੇ ਵਿੱਚ ਅੱਸੀ ਸਾਲ ਦੇ ਭੀਮ ਸੈਨ ਕੋਹਲੀ ਦਾ ਨਸਲਵਾਦੀ ਅੱਲ੍ਹੜਾਂ ਨੇ ਰੋੜੇ ਮਾਰ-ਮਾਰ ਕੇ ਕਤਲ ਕਰ ਦਿੱਤਾ। ਬਰਾਊਨਸਟੋਨ ਟਾਊਨ ਵਿੱਚ ਹੋਈ ਵਾਰਦਾਤ ਵਿੱਚ ਪੰਜ ਅੱਲ੍ਹੜਾਂ ਦੀ ਉਮਰ ਬਾਰਾਂ ਸਾਲ ਤੋਂ ਚੌਦਾਂ ਸਾਲ ਦਰਮਿਆਨ ਦੱਸੀ ਜਾ ਰਹੀ, ਜਿਨ੍ਹਾਂ ਵਿੱਚੋਂ ਚਾਰ ਨੂੰ ਪੁਲਿਸ ਨੇ ਰਿਹਾ ਵੀ ਕਰ ਦਿੱਤਾ ਆ। ਦੂਜੇ ਪਾਸੇ ਭੀਮ ਸੈਨ ਕੋਹਲੀ ਦੀ ਬੇਟੀ ਨੇ ਦੱਸਿਆ ਕਿ ਹਮਲਾਵਰਾਂ ਨੇ ਉਹਨਾਂ ਦੇ ਪਿਤਾ ਨੂੰ ਧੱਕਾ ਦੇ ਕੇ ਸੁੱਟ ਦਿੱਤਾ ਅਤੇ ਫਿਰ ਧੌਣ ਅਤੇ ਰੀੜ੍ਹ ਦੀ ਹੱਡੀ ਤੇ ਠੁੱਡੇ ਮਾਰੇ। ਪ੍ਰਾਪਤ ਜਾਣਕਾਰੀ ਮੁਤਾਬਕ ਭੀਮ ਸੈਨ ਕੋਹਲੀ ਆਪਣੇ ਕੁੱਤੇ ਨਾਲ ਪਾਰਕ ਵਿੱਚ ਸੈਰ ਕਰ ਰਹੇ ਸਨ, ਜਦੋਂ ਤਿੰਨ ਕੁੜੀਆਂ ਅਤੇ ਦੋ ਮੁੰਡੇ ਉੱਥੋਂ ਲੰਘੇ। ਅੱਲ੍ਹੜਾਂ ਦੇ ਅੰਦਰ ਨਸਲੀ ਨਫ਼ਰਤ ਦੀ ਅੱਗ ਇੰਨੀ ਜ਼ਿਆਦਾ ਬਲ ਰਹੀ ਸੀ ਕਿ ਉਹਨਾਂ ਨੇ ਭੀਮ ਸੈਨ ਕੋਹਲੀ ਤੇ ਇੱਟਾਂ ਰੋੜਿਆਂ ਨਾਲ ਹਮਲਾ ਕਰ ਦਿੱਤਾ। ਭੀਮ ਸੈਨ ਕੋਹਲੀ ਨੂੰ ਗੰਭੀਰ ਜ਼ਖਮੀ ਹਾਲਤ ਵਿੱਚ ਹਸਪਤਾਲ ਲਿਜਾਇਆ ਗਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਡਿਟੈਕਟਿਵ ਇੰਸਪੈਕਟਰ ਦਾ ਕਹਿਣਾ ਹੈ ਕਿ ਬਜ਼ੁਰਗ ਦੀ ਮੌਤ ਦਾ ਕਾਰਨ ਨਾ ਸਿਰਫ ਉਹਨਾਂ ਪਰਿਵਾਰ ਦੁੱਖ ਵਿੱਚ ਡੁੱਬਿਆ ਹੈ, ਸਗੋਂ ਪਰਿਵਾਰ ਦੇ ਦੋਸਤ ਤੇ ਪੂਰੀ ਕਮਿਊਨਿਟੀ ਵਿੱਚ ਗੁੱਸੇ ਦੀ ਲਹਿਰ ਹੈ। ਪੁਲਿਸ ਵੱਲੋਂ ਕਈ ਟੀਮਾਂ ਨੂੰ ਇਲਾਕੇ ਵਿੱਚ ਵਿੱਚ ਵੱਖ-ਵੱਖ ਪਰਵਾਨਾਂ ਨਾਲ ਗੱਲਬਾਤ ਕਰਦੇ ਹੋਏ ਚਿੰਤਾਵਾਂ ਦੂਰ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਭੀਮਸੈਨ ਕੋਹਲੀ ਆਪਣੀ ਪਤਨੀ ਸਤਿੰਦਰ ਕੌਰ ਨਾਲ ਬਰਾਊਨਸਟੋਨ ਟਾਊਨ ਵਿੱਚ ਲੰਮੇ ਸਮੇਂ ਤੋਂ ਰਹਿ ਰਹੇ ਸਨ ਅਤੇ ਅਕਸਰ ਹੀ ਘਰ ਦੇ ਨਾਲ ਲੱਗਦੇ ਪਾਰਕ ਵਿੱਚ ਸੈਰ ਕਰਨ ਜਾਂਦੇ ਸਨ। ਦੂਜੇ ਪਾਸੇ ਗੁਆਂਢੀਆਂ ਦਾ ਦੱਸਿਆ ਕਿ ਉਸ ਲਈ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਪੁਲਿਸ ਨੂੰ ਕਈ ਵਾਰ ਇੱਕ ਗਰੋਹ ਦਾ ਸ਼ਿਕਾਇਤ ਕਰ ਚੁੱਕੇ ਹਨ, ਜੋ ਸਾਊਥ ਏਸ਼ੀਆ ਮੂਲ ਦੇ ਲੋਕਾਂ ਨੂੰ ਨਿਸ਼ਾਨਾ ਬਣਾਉਂਦੇ ਹਨ। ਇਸ ਤੋਂ ਪਹਿਲਾਂ ਖਾਲੀ ਕੈਨ ਸੁੱਟਣ ਜਾਂ ਫਿਰ ਹੋਰ ਹਰਕਤਾਂ ਸਾਹਮਣੇ ਆਈਆਂ, ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੀ। ਭੀਮਸੈਨ ਕੋਹਲੀ ਦੇ ਗੁਆਂਢ ਵਿੱਚ ਰਹਿੰਦੇ ਹਰਜਿੰਦਰ ਕਾਲੀਆ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਬਹੁਤ ਹੀ ਖੁਸ਼ ਮਿਜ਼ਾਜ ਇਨਸਾਨ ਸਨ। ਪਾਰਕ ਵਿੱਚ ਇਕੱਲੇ ਬੈਠ ਕੇ ਹੋਣ ਹਮੇਸ਼ਾ ਲਤੀਫੇ ਸੁਣਾਉਂਦੇ ਸਨ ਕਿ ਉਹ ਆਪਣੇ ਪਿੱਛੇ ਪਤਨੀ ਤੇ ਤਿੰਨ ਬੱਚੇ ਤੇ ਦੋ ਗ੍ਰੈਂਡ ਚਿਲਡਰਨ ਛੱਡ ਗਏ ਹਨ। ਲੇਕਿਨ ਖਬਰ ਬਹੁਤ ਮੰਦਭਾਗੀ ਸਾਹਮਣੇ ਆਈ ਹੈ।